ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਤੁਹਾਡੇ ਅਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ, ਕੋਈ ਵੀ ਜਿਹੜੀ ਪਿੱਛੇ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਵੀਡੀਓ ਨੂੰ ਇੰਨੀ ਦੱਬ ਕੇ ਸ਼ੇਅਰ ਕਰ ਦਿਆ ਕਰੋ, ਕਿਸੇ ਲੈਣ ਵਾਲੇ ਸੱਜਣ ਤੱਕ ਪਹੁੰਚਾ ਦਿਆ ਕਰੋ ਕਿ ਮਾਤੜ ਦਾ ਗਰੀਬ ਦਾ ਫਾਇਦਾ ਜੇ ਕੋਈ ਆਪਦੀ ਖਰੀਦਦਾਰੀ ਕਰ ਸਕੇ। ਪਹੁੰਚ ਗਏ ਆ ਪਿੰਡ ਗੱਗੋਬੂਆ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਬਾਈ ਦਲਬੀਰ ਸਿੰਘ ਜੀ ਦੇ ਫਾਰਮ ਤੇ। ਇੱਕ ਟੌਪ ਦੀ ਝੋਟੀ ਸੱਜਣੋਂ ਦਿਖਾਉਣ ਲੱਗੇ ਆ। ਵਹਿੜਾਂ ਦੋ ਸੂਈਆਂ ਸਵਾਈਆਂ, ਬਿਲਕੁਲ ਗਿੱਲੇ ਨਾੜੂ ਆ। ਬਾਕੀ ਸਾਰੀ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਕਰਨ ਲੱਗੇ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਕਾਇਮ ਸਿੱਧਾ ਮਹਾਰਾਜ?
ਹਾਂਜੀ ਹਾਂਜੀ, ਕਾਇਮ ਸੰਧੂ ਸਾਹਿਬ।
ਹੋਰ ਵਧੀਆ ਚੱਲਦੇ ਕੰਮ?
ਹਾਂਜੀ ਹਾਂਜੀ, ਵਧੀਆ ਸੰਧੂ ਸਾਹਿਬ।
ਟਾਈਮ ਪਾਤਾ, ਬਾਕੀ ਲਿਆਉਂਦੇ ਤੋਹਫੇ ਜੀ ਕੱਢ ਕੇ।
ਸੰਧੂ ਸਾਹਿਬ ਮੇਰੇ ਇੱਕ ਇੱਕ ਇਸ ਤਰ੍ਹਾਂ ਹੀ ਭੈਣ ਭਰਾ ਲੈ ਜਾਂਦੇ, ਇੱਕ ਅੱਧਾ ਆਉਂਦਾ ਪੀਸ ਇਸ ਤਰ੍ਹਾਂ ਹੀ। ਹਾਂਜੀ।
ਤੇ ਐਡਰੈਸ ਕਰਾਈਏ ਕਰਾ ਨਗਰ ਦਾ ਨੋਟ।
ਨਾਂ ਦਲਬੀਰ ਸਿੰਘ, ਪਿੰਡ ਗੱਗੋਬੂਆ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਮੋਬਾਈਲ ਨੰਬਰ ਜੀ?
9781309418।
ਠੀਕ ਆ, ਹੁਣ ਤਿੰਨ ਪਸ਼ੂ ਆ।
ਹਾਂਜੀ, ਤਿੰਨ ਸੰਧੂ ਸਾਹਿਬ।
ਮੈਂ ਗੱਭਣ?
ਮੈਂ ਗੱਭਣ ਆ ਸੰਧੂ ਸਾਹਿਬ।
ਓਕੇ, ਕਰੀਏ ਚਾਲੂ ਮੈਂ ਤੋਂ।
ਹਾਂਜੀ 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 ਸੰਧੂ ਸਾਹਿਬ।
ਠੀਕ ਆ, ਲਓ ਜੀ, ਮੈਂ ਜਿਹੜੀ ਆ ਗੱਭਣ ਆ ਤੇ ਦਿਨ ਕਿੰਨੇ ਕੁ ਲੈ ਜੂਗੀ?
ਸੰਧੂ ਸਾਹਿਬ 6-7 ਦਿਨ ਲੈ ਜੂਗੀ ਇਹ।
8 ਹਫਤਾ ਵੀ ਲੈ ਜੂਗੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਬਾਕੀ ਮੈਂ ਬਣੂ ਚੰਗੀ, ਪਟਾਕੇ ਪਾਊਗੀ, ਪਾਊ ਤੇ ਨਹੀਂ?
ਹਾਂਜੀ, ਬਣੂ ਚੰਗੀ ਸੰਧੂ। ਆਹ ਸੰਧੂ ਸਾਹਿਬ ਪਾਊਗੀ ਪਾਊਗੀ ਸੰਧੂ ਸਾਹਿਬ।
ਹਾਂ, ਮੈਂ ਸੋਹਣੀ ਆ ਸੱਜਣੋ। ਬਾਕੀ ਹਵਾਨਾ ਵੂਨੇ ਕਾਫੀ ਆਵੇ ਢਿੱਲਿਆ, ਥਣਾਂ ਦਾ ਗੈਪ ਆ, ਵੇਖ ਸਕਦੇ ਜੇ। ਬੈਕਗ੍ਰਾਉਂਡ ਚੰਗੀ ਆ ਜਿੰਨੀ ਵੀ ਤਿਆਰ ਕਰਨ ਦੀ ਆ। ਸਿੰਗ ਮੂੰਹ ਦੀ ਬਣਤਰ ਬਿਲਕੁਲ ਵੇਖ ਸਕਦੇ ਜੇ, ਨਿੱਕਾ ਗੋਲ ਸਿੰਗ ਹੈ। ਠੀਕ ਹੈ, ਲੈ ਚੱਲੋ। ਅਜੇ ਵੱਟ ਵੁੱਟ ਜਿੰਨੇ ਮੈਂ ਭਰੂਗੀ, ਅਜੇ ਤੇ ਦੇਖ ਸਕਦੇ ਜੇ ਬੈਕਗ੍ਰਾਉਂਡ ਖਾਲੀ ਆ।
ਸੰਧੂ ਸਾਹਿਬ 12-13 ਲੀਟਰ ਆਰਾਮ ਨਾਲ ਭਰਾਊਗੀ ਮੱਝ।
ਇੰਨਾ ਬਈ ਇਹਨੂੰ ਕੀ ਆਂਦਾ, ਬੜੇ ਆਰਾਮ ਨਾਲ ਇੰਨਾ ਹੈ।
ਹਾਂਜੀ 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 ਸੰਧੂ।
ਬਾਕੀ ਇਹ ਬੜੀ ਆ ਕਿ ਲੇਵਾ ਬੜਾ ਇੱਕ ਸਾਰ ਪੱਧਰ ਹੈ ਨਾ, ਕਰਮ ਵਾਲੀ ਦਾ ਡਿਜ਼ਾਈਨ ਚੰਗਾ ਏ ਆ ਵੀ ਦੀ।
ਹਾਂਜੀ ਹਾਂਜੀ।
ਕਿੰਨੇ ਦੀ ਫਿਰ ਕਰ ਦਈਏ?
ਸੰਧੂ ਸਾਹਿਬ ਮੁੱਲ ਇਹਦਾ ਆਪਾਂ 1.5 ਕਰਦੇ ਹਾਂ।
ਠੀਕ ਆ, ਤੇ ਕਿੰਨੀ ਛੋਟ ਛਾਪਾ ਕਰਨਾ ਈ?
ਹਾਂਜੀ ਹਾਂਜੀ। 98 ਦੀ ਦੇ ਦਈਏ ਸੰਧੂ ਸਾਹਿਬ।
ਹੋ ਸਿੱਧੇ ਕਰਦੇ ਅੱਜ, ਕਰਦੇ ਅੱਜ, ਟਾਈਮ ਵਾਹਵਾ ਆ ਗਿਆ।
ਹੈਂ ਸੰਧੂ ਸਾਹਿਬ 95 ਦੀ ਹੋ ਗਈ।
ਨਹੀਂ ਹੋਰ ਤਿੰਨ ਛੱਡੀਏ।
ਨਹੀਂ, ਤਿੰਨ ਨਾ ਛੱਡੀਏ।
ਨਹੀਂ ਜਾਂ ਦੀਏ ਬਾਬੇ ਦਾ ਨਾਂ ਲੈ।
ਨਹੀਂ, ਦੋ ਦੋ ਛੱਡ ਦੋ ਵੀ ਤੁਸੀਂ ਕਿੰਨੇ ਚਿਰ ਬਾਅਦ ਆਏ, 93 ਦੀ ਦੇ ਦਈਏ।
ਕਿੰਨੇ ਦੀ? ਯਾਰ ਹੋਰ ਛੱਡ ਦੇ, ਜਾਣ ਦੇ, ਖੁਸ਼ ਹੋ ਗਏ। ਟਾਈਮ ਪੈ 100 ਹੀ।
ਸੰਧੂ ਸਾਹਿਬ 100 ਰੁਪਈਆ ਛੋਟ ਹੋਣੀ ਉਹ ਚੋਂ, 92 ਚੋਂ।
ਠੀਕ ਆ, ਠੀਕ ਆ ਸੱਜਣੋ, ਖਪਾਇਓ ਨਾ ਬਾਹਲਾ ਵੀਰ ਨੂੰ।
ਹਾਂਜੀ।
ਤੇ ਕਹਿੰਦਾ ਕਿ ਟਾਈਮ ਹੋ ਗਿਆ, ਟਾਈਮ ਕਰਕੇ ਹੀ ਤੁਹਾਨੂੰ ਮੈਂ ਇੰਨੇ ਦੀ ਦੇਣ ਦੇ ਆ।
ਥੱਲੇ ਵੇਖੋ ਸੰਧੂ ਸਾਹਿਬ।
ਬਾਕੀ ਮੈਂ ਚੰਗੀ, ਮੈਂ ਬੱਚਾ ਰੱਖਣ ਦੀ ਢੇਰ ਆ ਲੱਖੋਂ ਬਾਹਰ।
ਹਾਂਜੀ ਹਾਂਜੀ ਸੰਧੂ
ਮੈਂ ਇਹਦਾ ਅੱਗੋਂ ਫੇਸ ਕੁਆਲਿਟੀ ਨੂੰ ਘੁਮਾਈ ਹੈ, ਕਿਆ ਬਾਤ ਹੈ। ਠੀਕ ਆ, ਦੂਜੇ ਨੰਬਰ ਤੇ ਵੈੜ, ਕਿਆ ਬਾਤ ਹੈ। ਥਾਣ ਤੇ ਇਹਨੂੰ ਕਹਿੰਦੀ ਮੈਨੂੰ ਵੀ ਲੱਗਾ ਏ। ਇਹ ਕਿਹੜਾ ਥਾਣ ਏ? ਪਚੰਗਲੀ ਕੇਲਾ ਗਰਲਾਲ ਸੁਰ ਸਿੰਘ ਵਾਲਾ ਕਹਿੰਦਾ ਹੁੰਦਾ ਹੈ, ਹਨਾ?
ਇਆਂ ਵਾਲਾ ਥਣ। ਹਾਂਜੀ, ਹਾਂਜੀ।
ਆਹ, ਵਾਹ, ਵਾਹ।
ਹਾਂਜੀ।
ਚਲੋ।
ਸੰਧੂ ਸਾਹਿਬ, ਕੱਲ੍ਹ ਦੀ ਸੂਈ ਆ। ਅੱਛਾ। 10 ਲੀਟਰ ਬੌਲਾ ਹਾਜ਼ਰ ਆ ਹੁਣ।
ਠੀਕ ਆ।
ਹਾਂਜੀ, ਹਾਂਜੀ।
ਤੇ ਵੱਛੀ ਮਗਰ ਵੱਛਾ?
ਵੱਛੀ, ਵੱਛੀ ਸੰਧੂ ਸਾਹਿਬ।
ਤੋਰਿਓ ਕਰਮਾਂ ਵਾਲੀ ਨੂੰ ਖੋਲ੍ਹ ਕੇ। ਲਓ ਜੀ, 10 ਕਿਲੋ ਬੌਲਾ ਹੈ। ਲਓ ਜੀ। ਥਣ ਬੜਾ ਸਪੈਸ਼ਲ ਲੱਗਾ ਕਰਮਾਂ ਵਾਲੀ ਨੂੰ। 10 ਕਿਲੋ। ਫਿਰ ਦੁੱਧ ਤੇ 15 ਕਿਲੋ ਬੜੇ ਆਰਾਮ ਨਾਲ ਕਰ ਜੂ, ਹੈ ਨਾ?
ਹਾਂਜੀ, ਆਰਾਮ ਨਾਲ ਸੰਧੂ ਸਾਹਿਬ।
ਹਾਂ, ਠੀਕ ਹੈ। ਫੇਸ ਕੁਆਲਿਟੀ ਚੰਗੀ ਹੈ ਥਣ ਤੋਂ। ਲਓ ਜੀ। ਬੜੀ ਖੂਬਸੂਰਤ ਹੈ ਵੱਛੀ।
ਹਾਂਜੀ, ਹਾਂਜੀ ਸੰਧੂ ਸਾਹਿਬ।
ਬਾਕੀ ਰਾਜੀ ਬਾਜੀ, ਇਹ ਕਿੰਨੇ ਦੀ?
ਸੰਧੂ ਸਾਹਿਬ, ਮੁੱਲ ਇਹਦਾ ਆਪਾਂ 65,000 ਕਰਦੇ ਹਾਂ।
ਹਾਂ ਨਾ?
ਹਾਂ ਨਾ, 60 ਦੀ ਦੇ ਦੇਣੀ ਆ।
60,000 ਦੀ?
ਹਾਂਜੀ, ਹਾਂਜੀ।
ਸਿਰਫ ਜਾਇਜ਼ ਆ ਨਾ?
ਹਾਂਜੀ, ਹਾਂਜੀ।
60,000 ਰੁਪਈਏ ਦੀ ਸੱਜਣੋ ਮਿਲ ਜੂਗੀ, ਉਹ ਚੋਂ ਵੀ 1000 ਛੱਡ ਦੀਂ।
ਕਰ ਦਾਂਗੇ ਸੰਧੂ ਸਾਹਿਬ, ਮਾਣ ਤਾਣ
ਕਰ ਦੀਂ 1000, 2000 ਦਾ, ਕਿਉਂਕਿ ਦੂਰੋਂ ਨੇੜਿਓਂ ਆਉਣਾ ਹੁੰਦਾ ਕਿਸੇ ਨੇ, ਇਹ ਨਾ ਕੋਈ ਆਖੇ ਕਿ ਭੈਣ ਭਰਾ। ਲਓ ਜੀ, ਕਿਆ ਬਾਤ ਹੈ। ਤੀਜੇ ਨੰਬਰ ਤੇ ਅੱਗੇ ਸੂਈ ਸਵਾਈ ਹੈ ਜੀ?
ਹਾਂ, ਇਹ ਪਰਸੋਂ ਦੀ ਸੂਈ ਸੰਧੂ ਸਾਹਿਬ।
ਇਹ ਪਰਸੋਂ ਸੂਈ ਆ?
ਤੀਜਾ ਦਿਨ ਹੋ ਗਿਆ ਵੇ ਗਿੱਲਾ ਨਾੜੂ।
ਵੱਛੀ ਆ?
ਵੱਛੀ, ਵੱਛੀ ਵੇਖੋ।
ਵੱਛੀ ਬੜੀ ਪਿਆਰੀ ਪਾਈ। ਬਿਲਕੁਲ, ਬਿਲਕੁਲ ਨਾ।
ਹਾਂ।
ਥਣ ਥੁਣ ਤੇ ਨਾ ਚੰਗਾ ਖੁੱਲ੍ਹ ਕੇ। ਬਾਕੀ ਅੱਛਾ।
ਸਾਹਿਬ ਠੰਡੀ ਧੀਰੀ ਵੇਖੋ। ਵੇਖੋ ਇੱਧਰ।
ਜਿੱਧਰ ਦੀ ਮਰਜ਼ੀ ਹੈ।
ਜਿੱਧਰ ਦੀ ਮਰਜ਼ੀ ਵੇਖੋ ਇੱਧਰ ਧਾਰਾਂ।
ਸੂਆ ਤੇ ਹੋਊ ਭਾਵੇਂ ਤੀਜਾ ਹੋਵੇ, ਹੋਵੇ।
ਹਾਂਜੀ, ਹਾਂਜੀ।
ਲਓ ਜੀ। ਠੀਕ ਹੈ, ਚੱਲ ਤੋਰ ਦੇ ਬਈ। ਪਸਮਾਈ ਹੈ। ਕਿਆ ਬਾਤ ਹੈ। ਕਿੰਨਾ ਬਾਈ ਜੀ ਦੁੱਧ ਮੌਕੇ ਦਾ ਹੋਊਗਾ ਹੁਣ?
ਸੰਧੂ ਸਾਹਿਬ, 16 ਲੀਟਰ ਬੌਲਾ ਹੀ ਹੈ।
16 ਕਿਲੋ?
16 ਕਿਲੋ ਬੌਲਾ।
ਬਾਕੀ ਗਾਂ ਵੱਡੀ ਹੈ।
ਹਾਂਜੀ, ਹਾਂਜੀ।
ਠੀਕ ਆ, ਇਹ ਤਾਂ ਬਾਲਟੀ ਨਾਲ ਦਿੰਦੀ ਨਹੀਂ ਆ।
ਹਾਂਜੀ, ਹਾਂਜੀ।
ਫਾਰਮ ਵਾਲੀ ਵਹਿੜ ਹੈ।
ਹਾਂਜੀ, ਹਾਂਜੀ।
ਕਿਆ ਬਾਤ, 16 ਕਿਲੋ।
16 ਕਿਲੋ।
20, 22 ਤੇ ਨਹੀਂ ਛੱਡਦੀ।
ਇੰਨਾ ਆਰਾਮ ਨਾਲ ਹੀ ਸੰਧੂ ਸਾਹਿਬ, ਥੱਲੇ ਵੇਖੋ ਇੱਧਰ।
ਵਾਹ, ਪੰਡਾਂ ਹੀ ਆ ਲੇਵਾ, ਨਾੜਾਂ ਨੂੜਾਂ ਬੜੀਆਂ ਯਾਰ। ਅੱਗੋਂ ਫੇਸ ਕੁਆਲਿਟੀ ਵਿਖਾਈਂ ਕਰਮਾਂ ਵਾਲੀ ਦੀ। ਫਾਰਮ ਵਾਲੀ ਆ, ਜਾਤ ਕੁਆਲਿਟੀ ਹੈਗੀ ਤੇ ਵਹਿੜ ਆ ਬਿਲਕੁਲ ਨਾ।
ਹਾਂਜੀ, ਹਾਂਜੀ।
ਠੀਕ ਆ, ਠੀਕ ਆ, ਵੇਖੋ ਨਾੜਾਂ। ਕਿਆ ਬਾਤ ਹੈ। ਲੇਵਾ, ਥਣ ਲੇਵਾ ਤੇ ਬਹੁਤ ਕਮਾਲ ਦਾ ਲੱਗਾ। ਇਹਨਾਂ ਥੋੜ੍ਹੀ ਜਿਹੀ ਲਿੱਸ ਪਾਉਣਾ ਹੀ ਆ। ਬਾਕੀ ਵੱਛੀ ਮਗਰ ਆ, ਦੁੱਧ ਹੁਣ 16, 20 ਕਰ ਜੇ ਬਾਈ, ਕਿੰਨੇ ਦੀ ਫਿਰ ਕਰ ਦਈਏ?
ਸੰਧੂ ਸਾਹਿਬ, ਮੁੱਲ ਇਹਦਾ 65 ਕਰਦੇ ਆ, 60,000 ਦੀ ਆਪਾਂ ਦੇ ਦੇਣੀ ਆ।
ਦੋ ਛੱਡ ਦਈਏ ਚੋਂ। ਹੈਂ? ਛੱਡ ਦਈਏ ਦੋ।
ਚਲੋ ਸੰਧੂ ਸਾਹਿਬ, ਇਹਨੇ 2 ਮਹੀਨਿਆਂ ਚ ਪੈਸੇ ਪੂਰੇ ਕਰ ਜਾਣੇ ਜਿੰਨੇ ਦੀ ਆਪਾਂ ਦੇਣ ਡਏ ਆ।
ਅੱਛਾ।
58,000 ਦੀ ਹੋ ਗਈ ਪੱਕੀ।
58,000 ਦੀ, ਹੈ ਨਾ?
ਹਾਂਜੀ।
ਠੀਕ ਆ, ਨਹੀਂ, ਬਿਲਕੁਲ।
ਵੇਖੋ ਜੀ।
ਕਿਆ ਬਾਤ ਹੈ, ਸਿਰਾ ਹੀ ਹੋਈ ਪਈ ਗੱਲਬਾਤ। ਲਓ ਜੀ, 58,000 ਦੀ। ਤੇ ਤਿੰਨ ਪਸ਼ੂ ਆ, ਪਿੰਡ ਗੱਗੋਬੂਹਾ ਪਹੁੰਚ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।